ਤੋਰ ਦੇ ਬਾਈ, ਤੋਰ ਦੇ ਲਓ ਵੀ, ਗਾਹਾਂ ਤੋਰ ਦੇ ਲਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਗਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਨੀਲੀ ਰਾਵੀ ਤਾਜੀ ਸੂਈ ਮੱਝ ਵਿਕਾਊ ਆ ਭਰਾ, ਹਲੇ ਜੇਰ ਪਈ ਨਹੀਂ, ਠੀਕ ਹੈ ਨਾ, ਹਲੇ ਪੈ ਰਹੀ ਆ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਨਾਮ ਹਰਮਨਦੀਪ ਸਿੰਘ ਜੀ।
ਪਿੰਡ?
ਪਿੰਡ ਭਗਤਪੁਰਾ ਮੌੜ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਈ ਆ ਜੀ?
ਮੱਝ ਇਹ ਦੂਜੇ ਸੂਏ ਸੂਈ ਹੈ ਜੀ।
ਠੀਕ ਆ, ਪਿਛਲੇ ਸੂਏ ਦੁੱਧ?
ਪਿਛਲੇ ਸੂਏ 11 ਲੀਟਰ ਦੁੱਧ ਦਿੱਤਾ ਜੀ ਬਿਲਕੁਲ।
ਠੀਕ ਆ, ਕਿੰਨਾ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ 2 ਘੰਟੇ ਹੋਏ ਜੀ, ਜੇਰ ਹਜੇ ਪਈ ਨਹੀਂਗੀ।
ਠੀਕ ਆ।
ਹਾਂ, ਜੇਰ ਪੈਣ ਵਾਲੀ ਆ।
ਰੇਟ ਭਰਾ ਪਹਿਲਾਂ ਹੀ ਦੱਸ ਦਿਓ ਜਾਇਜ਼ ਜਿਆਦਾ।
ਰੇਟ ਇਹਦਾ 1.10 ਆ ਜੀ, 1.10 ਦੀ ਛੱਡਾਂਗੇ।
ਠੀਕ ਆ, 1,10,000।
ਹਾਂ, 1,10,000।
ਮਾਣ ਤਾਣ ਹੋ ਜੂ?
ਬਸ ਮਾਣ ਤਾਣ ਹੀ ਕਰਾਂਗੇ, ਇਹ ਤੋਂ ਵੱਧ ਨਹੀਂ।
ਠੀਕ ਆ, ਮਗਰ?
ਮਗਰ ਕੱਟੀ ਆ ਜੀ ਨੀਲੀ ਰਾਵੀ ਦੀ।
ਠੀਕ ਆ, ਲਓ ਭਰਾ ਬਹੁਤ ਸੋਹਣੀ ਕੱਟੀ ਆ, ਦੇਖ ਸਕਦੇ ਹੋ। ਥਣ ਤੁਹਾਨੂੰ ਦਿਖਾਉਣੇ ਆ। ਲਓ ਜੀ, ਥਣ ਬਹੁਤ ਸੋਹਣਾ ਲੱਗਾ ਲੰਮਾ ਲੰਮਾ। ਠੀਕ ਆ ਜੀ, ਫੇਸ ਕੁਆਲਿਟੀ, ਰੇਟ ਬਾਈ ਨੇ ਦੱਸਤਾ। ਭਰਾ ਤੋਰ ਦੂੰ ਮਾੜਾ ਜਿਹਾ ਲੰਮਾ ਇਧਰ ਨੂੰ।
ਤੋਰ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਨੀਲੀ ਰਾਵੀ ਮੱਝ ਝੋਟੀ ਤੇ ਤੋਰਾ ਤੋਰਾ ਤੁਹਾਨੂੰ ਦਿਖਾਉਣੇ ਆ, ਹਾਲੇ ਜੇ ਤਾਂ ਲੜ ਨਾਲ ਹੀ ਆ। ਲਓ ਜੀ, ਤੋਰ ਦੇ ਬਾਈ, ਤੋਰ ਦੇ ਲਓ ਵੀ, ਗਾਹਾਂ ਤੋਰ ਦੇ ਲੰਮਾ। ਲਓ ਜੀ, ਚੰਗਾ ਕੱਦ ਬੈੱਡ, ਸਨੱਖ ਪਾਉਣਾ। ਲਓ ਜੀ, ਫੇਸ ਚੈੱਕ ਕਰ ਸਕਦੇ ਭਰਾ। ਲਓ ਜੀ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ ਭਰਾ ਇਹ, ਠੀਕ ਹੈ ਜੀ, ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਲਓ ਜੀ, ਥਣ ਚੈੱਕ ਕਰ ਸਕਦੇ ਭਰਾ, ਕੱਲਾ ਕੱਲਾ ਥਣ, ਠੀਕ ਹੈ ਜੀ। ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.